ਸ਼ਿਫਟ ਆ, ਝੰਡੀ ਖੜੀ ਆ, ਪਾ ਗਈ ਬਈ ਪੰਜਵੀਂ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਲਓ, ਤੁਹਾਡੇ ਪਿੰਡ ਵਾਲਾ ਹੀ ਆ ਜੀਤੇ ਹੋਣ ਵਾਲਾ ਉੱਪਰਲੇ ਪਾਸੇ ਤੇ ਨਾਲ ਦੁਬਾਰਾ ਗੋਲੂ ਜੋਧਾ, ਸੁੱਖਾ ਨਾਗਰਾ, ਰਣਜੀਤ ਸਿੰਘ ਜੀ ਬਾੜੀਆਂ। ਸੋਹਣਾ ਬੱਚੇ ਜ਼ੋਰ ਲਾਈ ਆਉਂਦੇ ਆ। ਅਪ 22 ਸੈਕਿੰਡ 35 ਪੁਆਇੰਟ ਆ ਬਾਈ ਜੀ। ਮਾਰਿਓ ਤਾਂ ਨਿਗਾਹ ਦੋਨਾਂ ਤੇ ਇੱਕੋ ਜਿੰਨਾ, ਤਾੜੀਆਂ ਵਜਾਤੀਆਂ। ਇਹ ਧਰਮਿੰਦਰ ਜਖਲਾ, ਇਹ ਜੀਤਾ ਮੀਮਸਾ, ਜੱਜ ਮੀਮਸਾ, ਲਾਲੀ ਮੀਮਸਾ, ਹੁਣ ਤਾਂ ਪ੍ਰਧਾਨ ਮੰਤਰੀ ਵੀ ਮੀਮਸਾ ਕਹਿ ਦੋ, ਸਭ ਕੁਛ ਆ, ਕਿਉਂਕਿ ਪਹਿਲੇ ਦੋ ਨੰਬਰ ਤੁਹਾਡੇ ਹੋ ਗਏ ਆ। ਹੁਣ ਕੁਛ ਕਹੀ ਚਲੋ। ਸ਼ੀਰਾ ਤਖਾਨ ਵੱਧ, ਹਰਵਿੰਦਰ ਤਖਾਨ ਵੱਧ ਤੇ ਨਾਲ ਬਾਈ ਜੀ ਦੁਬਾਰਾ ਭੱਜਿਆ ਵਾ ਗੋਲੂ ਜੋਧਾ, ਸੁੱਖਾ ਨਾਗਰਾ, ਰਣਜੀਤ ਸਿੰਘ ਜੀ ਬਾੜੀਆਂ, ਗੁਰਵਿੰਦਰ ਸੇ। ਸੋ ਵਾਕਈ ਗੱਲ ਵੱਡੀ ਹੋ ਗਈ ਆ ਤੇ ਗੱਲ ਹੋਰ ਵੀ ਵੱਡੀ ਹੋ ਸਕਦੀ ਸੀ। ਸੋ।